ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ 10 ਸਵਾ 10 10 ਵਜੇ ਆਇਆ ਤੇ ਉਹ ਗਰੀਲਾ ਡੇਰ ਮੇਰਾ ਕੀ ਨਾਮ ਮਨਜੀਤ ਸਿੰਘ ਅੱਛਾ ਜੀ ਫਿਰ ਉਹ ਗਰੀਲਾ ਭੰਨਣ ਲੱਗ ਪਿਆ ਖੋਲ ਕੁੰਡਾ ਖੋਲ ਕੁੰਡਾ ਗਾਲਾਂ ਕੱਢਣ ਲੱਗ ਪਿਆ ਉਹ ਮੇਰੇ ਕੱਪੜੇ ਪਾਣ ਨਾਉਂਦਾ ਸੀ ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ ਮੇਰੇ ਥੱਪੜ ਵੀ ਮਾਰੇ ਉਹਨੇ ਫਿਰ ਮੇਰੇ ਬੇਟਾ ਸੀਗਾ ਉਹ ਜਾਂਦਾ ਸੀ ਛਿਡਾਉਣ ਪਾਪਾ ਉਹਦੇ ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਦੇ ਉੱਥੇ ਮੁੱਕ ਗਿਆ ਕੀ ਨਾਮ ਹੈ ਤੁਹਾਡਾ ਰਪਿੰਦਰ ਕੌਰ ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ 10 10:30 10 ਵਜੇ ਆਇਆ ਤੇ ਉਹਨੇ ਗ੍ਰਿੱਲਾ ਢੇਰ ਮੇਰਾ ਕੀ ਨਾਮ ਮਨਜੀਤ ਸਿੰਘ ਅੱਛਾ ਜੀ ਫਿਰ ਉਹ ਗ੍ਰਿੱਲਾ ਭੰਨਣ ਲੱਗ ਪਿਆ ਖੋਲ ਕੁੰਡਾ ਖੋਲ ਕੁੰਡਾ ਗਾਣਾ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲ ਲਿਆ ਤੇ ਉਹਨੂੰ ਕੁੜੀ ਸਕੇ ਲੈ ਗਿਆ ਰੂਲ ਜੈਨ ਕੁੱਟਣ ਲੱਗ ਪਿਆ ਤੇ ਮੈਨੂੰ ਗਾਲਾਂ ਕੱਢਣ ਲੱਗ ਪਿਆ ਸੀ ਗ੍ਰੀਲਾ ਖੋਲ ਦਿੱਤੀਆਂ ਦੂਜੀਆਂ ਗ੍ਰੀਲਾਂ ਦੂਸਰੀ ਸੈਟੀਆਂ ਖੋਲ ਦਿੱਤੀਆਂ ਜਦੋਂ ਖੋਲ ਦਿੱਤੀਆਂ ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ ਤੂੰ ਅੰਦਰ ਹੀ ਚਲੇ ਜਾ ਅੰਦਰ ਚੱਲ ਜਾ ਤੂੰ ਬਚਾ ਆਪਣਾ ਉਹਨੂੰ ਮੈਂ ਮੈਨੂੰ ਉਹਨੂੰ ਸੀ ਕਿ ਮੈਨੂੰ ਮਾਰ ਸੱਟਣਾ ਇਹਨੇ ਉਹ ਮੇਰੇ ਕੱਪੜੇ ਪਾਣ ਨਾ ਹੁੰਦਾ ਸੀ ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ ਮੇਰੇ ਥੱਪੜ ਵੀ ਮਾਰੇ ਉਹਨੇ ਹਾਂਜੀ ਅੱਛਾ ਜੀ ਫੇਰ ਫੇਰ ਮੇਰੇ ਬੇਟਾ ਸੀਗਾ ਉਹ ਜਾਂਦਾ ਸੀ ਛਡਾਉਣ ਪਾਪਾ ਉਹਦੇ ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਦੇ ਉੱਥੇ ਮੁੱਕ ਗਿਆ ਕੌਣ ਕਾਰ ਵਾਲਾ ਮੇਰਾ ਕੀ ਨਾਮ ਹੈ ਸਰਜੀਤ ਸਿੰਘ ਕਿਦੋਂ ਦੀ ਘਟਨਾ ਇਹ ਸੋਮਵਾਰ ਦੀ ਕਿੰਨੇ ਕੋਈ ਜਿਆਦਾ ਦੀ ਘਟਨਾ ਰਾਤ ਦੀ ਤੇ ਹੁਣ ਥਾਣੇ ਪਹੁੰਚ ਕੇ ਕੀ ਕੀਤਾ ਪੁਲਸਰ ਨੇ ਹਾਂਜੀ ਥਾਣੇ ਪਹੁੰਚ ਕੇ ਪੁਲਸਰ ਨੇ ਕੀ ਕਿਹਾ ਉਹਨੇ ਆਪਣੀ ਮਦਦ ਕੀਤੀ ਕਿ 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 ਮਦਦ ਕੀਤੀ ਕਾਰਵਾਈ ਹੋ ਰਹੀ ਹੈ ਹਾਂਜੀ ਤੁਹਾਡੇ ਪਰਿਵਾਰ ਚ ਕੌਣ ਤੇ ਕਿੰਨੇ ਪਰਿਵਾਰ ਚ ਤੁਹਾਡੇ ਕੌਣ-ਕੌਣ ਹੈਗਾ ਮੇਰੇ ਦੋ ਬੇਟੇ ਆ ਇੱਕ ਛੋਟਾ ਬੇਟਾ ਇੱਕ ਬੜਾ ਬਾਹਰ ਗਿਆ ਆ ਜੀ ਇਹ ਲੜਾਈ ਦਾ ਕਾਰਨ ਕੀ ਰਿਹਾ ਹੈਗਾ ਘਰ ਦਾ ਵਟਵਾਰਾ ਹੋਇਆ ਸੀ ਹਾਂਜੀ ਹਾਂਜੀ ਉਹਨੂੰ ਲੈ ਕੇ ਝਗੜਾ ਚੱਲਦਾ ਝਗੜਾ ਚੱਲਦਾ ਸੀ ਤੇ ਇੱਕ ਮਾਰਿਆ ਕਿਸ ਚੀਜ਼ ਨਾਲ ਉਹਨੇ ਕੁੰਡੇ ਨਾਲ ਮਾਰਿਆ ਕਿੱਥੇ ਸੱਟ ਕਿੱਥੇ ਲੱਗੀ ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ ਮੂੰਹ ਤੇ ਤਾਂ ਟਾਣਤੀ ਅਸਲ ਕੀ ਮਾਮਲਾ ਜਿਹੜਾ ਰਾਇਪੁਰ ਸੂਣ ਪੁੱਛਦਾ ਇਹ ਨਾ ਜਕ ਸਰਜੀ ਸਿੰਘ ਉਹ ਸਾਬੀ ਹੋਰੀ ਪਤਨੀ ਤੇ ਸੜਕ ਉਡਾਈ ਆ ਕਿ ਮੇਰੇ ਪਤਨੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ ਲੜਾਈ ਦਰਾਂ ਉਹਦੀ ਉਨੇ ਮਾਰਿਆ ਤੇ ਉਹਦੇ ਸਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ ਐਫਆਰ ਦਰਜ ਕਰਕੇ ਤੇ ਜਰੀਆ ਦੀ ਜਾਂਚ ਕਰ ਰਹੇ ਹਾਂ ਕੀ ਫੈਕਟਸ ਆ ਜੋ ਕਰ ਸਕੋ ਦੱਸ ਸਕਦੇ ਹਾਂ ਹਾਂ ਬਰੇ ਦਾ ਤੇ ਬੰਦਾ ਜੀ ਨਾਮ ਆ ਜੀ ਸਬਜੀ ਸੇ ਉਹਨੇ ਮਾਰੋਗੇ ਨਾ ਨਮਨਜੀ ਸੇ ਮਾਮਲਾ ਦਿਕਾ ਰੋ ਹਾਂ ਕੋ ਹਾਂ ਹੋ ਰਿਹਾ ਤਾਂ 34